ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਭਾਸ਼ਣ ਜਾਂ ਸਪੀਚ ਲੈ ਕੇ ਆਈ ਹਾਂ, ਰਾਸ਼ਟਰ ਨਿਰਮਾਣ ਤੇ ਔਰਤ। ਸਤਿਕਾਰਯੋਗ ਮੁੱਖ ਮਹਿਮਾਨ, ਪ੍ਰਿੰਸੀਪਲ ਸਾਹਿਬ, ਅਧਿਆਪਕ ਸਾਹਿਬਾਨ ਤੇ ਮੇਰੇ ਪਿਆਰੇ ਸਾਥੀਓ, ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਸ ਜਮਾਤ ਦਾ ਵਿਦਿਆਰਥੀ ਹਾਂ ਤੇ ਮੇਰਾ ਨਾਂ ਇਹ ਹੈ। ਤੁਸੀਂ ਆਪਣੀ ਜਮਾਤ ਤੇ ਨਾਮ ਬੋਲੋਗੇ। ਮੇਰੇ ਬੋਲਣ ਦਾ ਵਿਸ਼ਾ ਹੈ ਰਾਸ਼ਟਰ ਨਿਰਮਾਣ ਤੇ ਔਰਤ। ਔਰਤ ਮਨੁੱਖੀ ਜੀਵਨ ਦਾ ਧੁਰਾ ਤੇ ਦੈਵੀ ਸ਼ਕਤੀ ਹੈ। ਟੈਗੋਰ ਦਾ ਕਥਨ ਹੈ ਕਿ ਸੰਸਾਰ ਦਾ ਭਵਿੱਖ ਇਸਤਰੀ ਦੇ ਹੱਥ 'ਚ ਹੈ, ਜੈਸਾ ਉਹ ਬਣਾਏਗੀ ਤੈਸਾ ਬਣ ਜਾਵੇਗਾ। ਔਰਤ ਇੱਕ ਤਰ੍ਹਾਂ ਸਾਰੇ ਸੰਸਾਰ ਦਾ ਭਾਰ ਆਪਣੇ ਮੋਢਿਆਂ ਤੇ ਚੁੱਕੀ ਫਿਰਦੀ ਹੈ। ਸ਼ਿਵ ਕੁਮਾਰ ਬਟਾਲਵੀ ਲੂਣਾ ਵਿੱਚ ਲਿਖਦਾ ਹੈ, ਧਰਤੀ ਤੇ ਜੋ ਕੁਝ ਸੋਹਣਾ ਹੈ ਉਸ ਦੇ ਪਿੱਛੇ ਨਾਰ ਅਵੱਸ਼ ਹੈ। ਜੋ ਕੁਝ ਕਿਸੇ ਮਹਾਨ ਹੈ ਰਚਿਆ, ਉਸ ਵਿੱਚ ਨਾਰੀ ਦਾ ਹੀ ਹੱਥ ਹੈ। ਨਾਰੀ ਆਪ ਨਰਾਇਣ ਹੈ, ਹਰ ਮੱਥੇ ਦੀ ਤੀਜੀ ਅੱਖ ਹੈ। ਨਾਰੀ ਧਰਤੀ ਦੀ ਕਵਿਤਾ ਹੈ, ਕੁੱਲ ਭਵਿੱਖ ਨਾਰੀ ਦੇ ਵੱਸ ਹੈ। ਆਦਿ ਕਾਲ ਤੋਂ ਹੀ ਕੁਦਰਤ ਦੇ ਅਦਭੁਤ ਤੇ ਰਹੱਸਮਈ ਕਰਿਸ਼ਮੇ ਨੂੰ ਮਹਾਨਤਾ ਦੇਣ ਤੋਂ ਮਰਦ ਸਦਾ ਮੁਨਕਰ ਰਿਹਾ ਹੈ। ਸਾਡੇ ਪ੍ਰਸਿੱਧ ਕਿੱਸਾਕਾਰ ਔਰਤ ਪ੍ਰਤੀ ਘਟੀਆ ਸੋਚ ਰੱਖਦੇ ਹਨ, ਜਿਸ ਨੂੰ ਬੇਵਫਾ, ਖੁਰੀ ਪਿੱਛੇ ਮੱਤ ਵਾਲੀ, ਲੋਕਾਂ ਨੂੰ ਮਰਵਾਉਣ ਵਾਲੀ ਆਦਿ ਬਹੁਤ ਕੁਝ ਲਿਖਦੇ ਹਨ। ਸੋਲ੍ਹਵੀਂ ਤੋਂ ਵੀਹਵੀਂ ਸਦੀ ਤੱਕ ਇਹਨਾਂ ਨੇ ਔਰਤ ਬਾਰੇ ਬਹੁਤ ਕੁਝ ਮਾੜਾ ਲਿਖਿਆ। ਕੁਝ ਲੋਕਾਂ ਦੀ ਔਰਤ ਪ੍ਰਤੀ ਸਕਾਰਾਤਮਕ ਸੋਚ ਰਹੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸਤਰੀ ਨੂੰ ਮਹਾਨ ਕਹਿ ਕੇ ਉੱਚਾ ਰੁਤਬਾ ਦਿੱਤਾ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸ੍ਰੀ ਗੁਰੂ ਅਮਰਦਾਸ ਜੀ ਨੇ ਔਰਤ ਨੂੰ ਸਮਾਜ ਵਿੱਚ ਸਨਮਾਨਯੋਗ ਸਥਾਨ ਦਿਵਾਉਣ ਲਈ ਸਤੀ ਪ੍ਰਥਾ ਵਿਰੁੱਧ ਆਵਾਜ਼ ਉਠਾਈ। ਸਾਡੇ ਸ਼ਾਸਤਰਾਂ ਵਿੱਚ ਵੀ ਔਰਤ ਨੂੰ ਮਰਦ ਦੀ ਅਰਧਾਂਗਣੀ, ਭਾਵ ਅੱਧਾ ਅੰਗ ਮੰਨਿਆ ਗਿਆ ਹੈ। ਪਰ ਇਸੇ ਸੰਦਰਭ ਦੇ ਉਲਟ ਸ਼ੇਕਸਪੀਅਰ ਨੇ ਕਿਹਾ ਹੈ ਕਿ ਇੱਕ ਲਾਇਕ ਔਰਤ ਦੇ ਪਤੀ ਤੇ ਅਜਿਹਾ ਕੋਈ ਕਸ਼ਟ ਨਹੀਂ ਆ ਸਕਦਾ ਜਿਸ ਨੂੰ ਉਹ ਸਹਾਰ ਨਾ ਸਕੇ। ਇਸ ਤਰ੍ਹਾਂ ਇੱਕ ਸੁਚੱਜੀ ਔਰਤ ਮਰਦ ਨੂੰ ਰੱਬ ਵੱਲੋਂ ਦਿੱਤੀ ਸਭ ਤੋਂ ਸ਼੍ਰੇਸ਼ਠ ਸੁਗਾਤ ਹੈ। ਨਾਰੀ ਦਾ ਨਾਂ ਲੈਂਦਿਆਂ ਹੀ ਸਾਡੇ ਸਾਹਮਣੇ ਤਿਆਗ, ਸਹਿਣਸ਼ੀਲਤਾ, ਬਲੀਦਾਨ ਦੀ ਤਸਵੀਰ ਉੱਭਰ ਕੇ ਆਉਂਦੀ ਹੈ। ਆਪਣੇ ਬੱਚਿਆਂ ਲਈ ਮਮਤਾ, ਪਤੀ ਲਈ ਚਰਿੱਤਰਵਾਨ, ਸਮਾਜ ਲਈ ਸੱਭਿਅਕ, ਵਿਸ਼ਵ ਲਈ ਦਇਆਵਾਨ ਅਤੇ ਜੀਵਾਂ ਪ੍ਰਤੀ ਦਇਆ ਰੱਖਣ ਵਾਲੀ ਮਹਾਂਸ਼ਕਤੀ ਦਾ ਨਾਂ ਨਾਰੀ ਹੈ। ਔਰਤ ਔਰਤ ਵੀ ਹੈ ਤੇ ਜਗਤ ਕਲਿਆਣੀ ਵੀ। ਮਰਦ ਤਾਂ ਔਰਤ ਦਾ ਕਰਜ਼ ਸਾਰੀ ਜ਼ਿੰਦਗੀ ਨਹੀਂ ਉਤਾਰ ਸਕਦਾ। ਨਾਰੀ ਹੁਣ ਅਬਲਾ ਨਹੀਂ ਰਹੀ, ਉਹ ਸਰਸਵਤੀ ਹੈ, ਲਕਸ਼ਮੀ ਹੈ। ਜ਼ਿੰਦਗੀ ਦੇ ਹਰ ਖੇਤਰ ਵਿੱਚ ਉਸ ਦੀ ਪ੍ਰਾਪਤੀ ਲਾਸਾਨੀ ਹੈ। ਆਜ਼ਾਦ ਭਾਰਤ ਵਿੱਚ ਉਸ ਨੂੰ ਮਰਦ ਦੇ ਬਰਾਬਰ ਦਾ ਦਰਜਾ ਮਿਲ ਗਿਆ ਹੈ। ਉਸ ਦੇ ਹੱਕਾਂ ਦੀ ਰਾਖੀ ਲਈ ਕਾਨੂੰਨ ਬਣ।
ਗਏ ਹਨ। ਉਹ ਹਰ ਖੇਤਰ ਵਿੱਚ ਖੁਦ ਮੁਖਤਿਆਰ ਹੋਂਦ ਬਣਾ ਰਹੀ ਹੈ। ਬਹੁਤ ਸਾਰੇ ਖੇਤਰਾਂ ਵਿੱਚ ਤਾਂ ਉਸ ਨੇ ਮਰਦ ਨੂੰ ਪਛਾੜ ਦਿੱਤਾ ਹੈ। ਪੜ੍ਹ ਲਿਖ ਕੇ ਉਹ ਉੱਚ ਪਦਵੀਆਂ 'ਤੇ ਆ ਬੈਠੀ ਹੈ। ਉਹ ਕੁਸ਼ਲ ਅਧਿਆਪਕਾ ਅਤੇ ਕੁਸ਼ਲ ਪ੍ਰਬੰਧਕ ਬਣ ਗਈ ਹੈ। ਸ਼੍ਰੀਮਤੀ ਕਿਰਨ ਬੇਦੀ ਭਾਰਤ ਦੀ ਪਹਿਲੀ ਮਹਿਲਾ ਆਈ ਪੀ ਐਸ ਅਫਸਰ ਹੈ। ਰਾਜਨੀਤੀ ਦੇ ਖੇਤਰ ਵਿੱਚ ਵੀ ਔਰਤਾਂ ਦਾ ਨਾਂ ਹੈ। ਸਾਹਿਤ ਦੇ ਖੇਤਰ ਵਿੱਚ ਵੀ ਇਹਨਾਂ ਨੇ ਮਹਾਨ ਮੱਲਾਂ ਮਾਰੀਆਂ ਹਨ। ਰਾਜਾਂ ਅਤੇ ਸੂਬਿਆਂ ਵਿੱਚ ਮੁਖੀ ਵਜੋਂ ਔਰਤਾਂ ਕੰਮ ਕਰ ਰਹੀਆਂ ਹਨ। ਖੇਤਰ ਖੇਡਾਂ ਦਾ ਹੋਵੇ ਜਾਂ ਗਾਇਕੀ ਦਾ, ਔਰਤਾਂ ਨੇ ਹਰ ਖੇਤਰ ਵਿੱਚ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਹਨ। ਹਰ ਖੇਤਰ ਵਿੱਚ ਔਰਤ ਦਾ ਯੋਗਦਾਨ ਹੈ। ਹੁਣ ਉਸ ਵਿੱਚ ਸਵੈ ਵਿਸ਼ਵਾਸ ਤੇ ਸਵੈ ਨਿਰਭਰਤਾ ਆ ਗਈ ਹੈ। ਅੱਜ ਉਹ ਸਮਾਜ ਹੀ ਸੱਭਿਆ ਅਖਵਾਉਣ ਦਾ ਹੱਕਦਾਰ ਹੈ, ਜਿਸ ਵਿੱਚ ਇਸਤਰੀ ਨੂੰ ਸਨਮਾਨਯੋਗ ਸਥਾਨ ਪ੍ਰਾਪਤ ਹੈ। ਦੂਸਰੇ ਸ਼ਬਦਾਂ ਵਿੱਚ ਨਾਰੀ ਦਾ ਆਦਰ ਕਿਸੇ ਕੌਮ ਦੇ ਸੱਭਿਆਚਾਰ ਦਾ ਨਾਪ ਹੈ। ਇਸਤਰੀ ਦੀ ਖੁਸ਼ੀ ਹੀ ਘਰ ਤੇ ਸਮਾਜ ਦੀ ਉੱਨਤੀ ਦਾ ਸਬੂਤ ਹੈ। ਉਸ ਦੀ ਉੱਨਤੀ ਤੇ ਗਿਰਾਵਟ 'ਤੇ ਹੀ ਰਾਸ਼ਟਰ ਦੀ ਉੱਨਤੀ ਅਤੇ ਗਿਰਾਵਟ ਨਿਰਭਰ ਕਰਦੀ ਹੈ। ਜਿਸ ਘਰ ਵਿੱਚ ਔਰਤ ਦੁਖੀ ਹੈ, ਉਹ ਘਰ ਛੇਤੀ ਹੀ ਤਬਾਹ ਹੋ ਜਾਂਦਾ ਹੈ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਅੱਜ ਭਾਵੇਂ ਹਰ ਖੇਤਰ ਵਿੱਚ ਔਰਤ ਨੇ ਮੱਲਾਂ ਮਾਰੀਆਂ ਹਨ, ਉਸ ਨੂੰ ਨਿਰੰਤਰ ਵਿਕਾਸ ਦੀ ਲੋੜ ਹੈ, ਤਾਂ ਹੀ ਉਹ ਸਮਾਜ ਵਿੱਚ ਉੱਚਾ ਦਰਜਾ ਬਣਾਈ ਰੱਖ ਸਕਦੀ ਹੈ। ਕਿਸੇ ਵੀ ਖੇਤਰ ਵਿੱਚ ਉਸ ਦੀ ਮਾਣ ਮਰਯਾਦਾ ਅਤੇ ਵਿਅਕਤੀਤਵ ਦੇ ਗੁਣ ਖਤਮ ਨਹੀਂ ਹੋਣ ਦੇਣੇ ਚਾਹੀਦੇ। ਇਸ ਤਰ੍ਹਾਂ ਉਸ ਦਾ ਮਾਣ ਬਚਿਆ ਰਹੇਗਾ। ਧੰਨਵਾਦ। ਹਾਂਜੀ, ਇਹ ਸੀ ਆਪਣਾ ਅੱਜ ਦਾ ਭਾਸ਼ਣ ਦਾ ਵਿਸ਼ਾ, ਰਾਸ਼ਟਰ ਨਿਰਮਾਣ ਤੇ ਔਰਤ। ਜੇ ਤੁਹਾਨੂੰ ਇਹ ਭਾਸ਼ਣ ਦਾ ਵਿਸ਼ਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ। Thank you.